ਗੁਰ- ਮੇਰਾ ਨਾਮ ਗੁਰਤੇਜ ਸਿੰਘ, ਮੈਂ ਗੁਰੂ ਅਮਰਦਾਸ ਕਲੋਨੀ ਦਾ ਰਹਿਣ ਵਾਲਾ ਹਾਂ। ਮੇਰੇ ਨਾਲ ਇੱਕ ਵਾਰਦਾਤ ਹੋ ਗਈ ਅੱਜ ਸਵੇਰੇ। ਮੈਂ ਆਪਣਾ ਬਾਰਾਂ ਵਜੇ ਘਰ ਤੋਂ ਨਿਕਲਿਆ ਕੈਲੀਬਰ ਮਾਰਕੀਟ ਬੈਂਕ ਦੇ ਕੰਮ ਲਈ ਤੇ ਉੱਥੇ ਮੇਰਾ ਮੋਟਰਸਾਈਕਲ ਸਪਲੈਂਡਰ ਜੋ ਪੀ ਬੀ ਸੱਤਰ ਐਫ ਛਪੰਜਾ ਚੁਰਾਸੀ ਦਸ ਮਿੰਟ ਦੇ ਵਿੱਚ ਵਿੱਚ ਚੋਰੀ ਹੋ ਗਿਆ।
ਕਿਹੜੇ ਰੰਗ ਦਾ ਸੀਗਾ?
ਸਿਲਵਰ ਕਲਰ ਜੀ।
ਇਸ ਦੀ ਕੰਪਲੇਂਟ ਪੁਲਿਸ ਨੂੰ ਲਿਖਵਾ ਦਿੱਤੀ?
ਬਿਲਕੁਲ, ਕਸਤੂਰਬਾ ਚੌਂਕੀ ਅਸੀਂ ਕੰਪਲੇਂਟ ਲਿਖਾ ਚੁੱਕੇ ਹਾਂ ਅਸੀਂ ਤੇ ਮੈਨੂੰ ਮੇਰਾ ਮੋਟਰਸਾਈਕਲ ਵਾਪਸ ਚਾਹੀਦਾ ਹੈ। ਮੈਂ ਇਹੀ ਮੰਗ ਕਰਦਾ ਹਾਂ ਪ੍ਰਸ਼ਾਸਨ ਤੋਂ।
ਇਹਦੀ ਕੋਈ ਸੀਸੀਟੀਵੀ ਫੁਟੇਜ ਵੀ ਮਿਲੀ ਹੈ?
ਜੀ ਸਰ, ਸਾਨੂੰ ਇਹਦੀ ਸੀਸੀਟੀਵੀ ਕੈਮਰੇ ਫੋਟੋ ਮਿਲੀਆਂ ਨੇ।
ਹਾਂ।
ਇਹ ਬੰਦਾ ਥੋੜੀ ਥੋੜਾ ਪਹਿਚਾਣ ਚ ਆ ਰਿਹਾ ਹੈਗਾ।
ਓਕੇ।
ਤੇ ਮੈਨੂੰ ਬਸ ਇਹੀ ਹੈ ਕਿ ਇਹ ਬੰਦਾ ਜਲਦੀ ਪਕੜਿਆ ਜਾਵੇ ਤਾਂ ਕਿਸੇ ਹੋਰ ਨਾਲ ਵਾਰਦਾਤ ਨਾ ਹੋਵੇ। ਠੀਕ ਹੈ ਜੀ, ਤੇ ਜੋ ਮੇਰੇ ਨਾਲ ਹੋਈ ਹੈ ਕਿਸੇ ਹੋਰ ਨਾਲ ਨਾ ਹੋਵੇ।
ਉਹਦੀ ਪਹਿਚਾਣ ਹੋ ਰਹੀ ਹੈ?
ਹਾਂ, ਥੋੜੀ ਥੋੜੀ ਉਹਦੀ ਪਹਿਚਾਣ ਹੋ ਰਹੀ ਹੈ ਜੀ। ਤੇ ਉਹਦਾ ਮੇਰਾ ਮੋਬਾਈਲ ਨੰਬਰ, ਅਗਰ ਕਿਸੇ ਨੂੰ ਹੋਰ ਨੂੰ ਇਹਦੀ ਪਹਿਚਾਣ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਪਚਾਸੀ ਪੰਜ ਸੌ ਅੱਸੀ ਸਤਾਰਾਂ ਅੱਠ ਸੌ ਛਿਹੱਤਰ 'ਤੇ ਮੈਨੂੰ ਜ਼ਰੂਰ ਕੰਟੈਕਟ ਕਰਨਾ।